ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ ਸਾਢੇ ਤਿੰਨ ਸੌ ਕਰੋੜ ਰੁਪਏ ਚ ਮਿਲੀ ਹੈ। ਕਾਂਗਰਸ ਪਹੁੰਚੀ ਕਿੱਥੇ ਹੈ ਸਰ? ਇਹਨਾਂ ਕਰਕੇ ਹੈ ਸਰ। ਨਾ ਤਾਂ ਮੈਨੂੰ ਸਾਢੇ ਤਿੰਨ ਸੌ ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਰ, ਨਾ ਮੇਰੇ ਕੋਲ ਪੰਜ ਸੌ ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ, ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ। ਹੋ ਸਕਦਾ ਸਾਢੇ ਤਿੰਨ ਸੌ ਵਾਲੀ ਤੇ ਕੋਈ ਉੱਤੀ ਪੰਜ ਸੌ ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟੇਰੀਆ ਸਾਰੇ ਉੱਡ ਜਾਣੇ ਸੀ। ਉਹ ਅਸੀਂ ਤਾਂ ਉਸ ਲੀਗ 'ਚ ਹੈ ਨਹੀਂ। ਦੇਖੋ, ਕੁਆਲੀਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟੇਰੀਆ ਦੇ ਨਾਲ, ਕਿਉਂਕਿ ਮੇਰੇ ਤੋਂ ਆਹ ਸਵਾਲ ਤੁਸੀਂ ਪੁੱਛਿਆ ਨਾ ਸਾਹਿਬ, ਬੜਾ ਗਲਤ ਪੁੱਛਿਆ ਸਵਾਲ ਵੀ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ। ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ ਪੰਜ ਸੌ ਕਰੋੜ ਰੁਪਈਆ, ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, ਫਰਮ the horses mouth ਜਾਂ ਹਾਰਸਿਸ ਉਹਦਾ ਫਿਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ ਸਾਢੇ ਤਿੰਨ ਸੌ ਕਰੋੜ ਰੁਪਏ ਚ ਮਿਲੀ ਹੈ। ਤਾਂ ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ, ਜਿਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ ਸਾਢੇ ਤਿੰਨ ਸੌ ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਇਸ ਕਾਂਗਰਸ ਪਹੁੰਚੀ ਕਿੱਥੇ ਹੈ ਸਰ? ਇਹਨਾਂ ਕਰਕੇ ਹੈ ਸਰ। ਨਾ ਤਾਂ ਮੈਨੂੰ ਸਾਢੇ ਤਿੰਨ ਸੌ ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਰ, ਨਾ ਮੇਰੇ ਕੋਲ ਪੰਜ ਸੌ ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ, ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ।
ਜਾਖੜ ਸਾਹਿਬ, ਜਿਹੜਾ
ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ ਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ ਤਿੰਨ ਸੌ ਜਾਂ ਪੰਜ ਸੌ ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਜਾਖੜ ਸਾਹਿਬ, ਤੁਸੀਂ ਕਿਹਾ ਕਿ ਦੋ ਤਿੰਨ ਕ੍ਰਾਈਟੇਰੀਆ 'ਚ ਤੁਸੀਂ ਪਹਿਲੇ ਫੇਲ ਹੋ ਗਏ ਸੀ, ਉਹ ਕ੍ਰਾਈਟੇਰੀਆ ਕਿਹੜੇ ਕਿਹੜੇ ਸੀ, ਉਹ ਵੀ ਦੱਸ
ਉਹ ਮੈਂ ਦੱਸ ਰਿਹਾ, ਜਿਹੜੇ ਬੀਬਾ ਜੀ ਉਹ ਦੱਸਣਗੇ ਕੀ ਹੈ ਜੀ, ਕਈ ਕ੍ਰਾਈਟੇਰੀਆ ਇਹਦੇ ਵਿੱਚ ਇੱਥੇ।
ਕਾਂਗਰਸ ਪੰਜਾਬ ਚ ਸਟੇਟ ਚ ਸਰਕਾਰ ਬਣਾਉਣ ਦੀ ਗੱਲ।
ਪਰ ਇੱਕ ਗੱਲ ਹੈ, ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਨੌਬਤ ਤੇ ਪਹੁੰਚਿਆ ਨਹੀਂ, ਬਾਅਦ ਚ ਬੰਦਾ ਠੁੱਡਾ ਖਾ ਕੇ ਫੇਰ ਅਕਲ ਆਂਦੀ ਹੈ। ਇੱਕ ਸਾਡੇ ਬਾਗੜੀ 'ਚ ਕਹਾਵਤ ਹੈ, ਕਹਿੰਦੇ ਕਾਇਰ, ਕੁਟਿਲ, ਕੁਰੂਪ, ਜੜ और कुल बुद्धि का खोट, इतने अवगुण तब छुपे जब वो लक्ष्मी जी की ओट। ਹੋ ਸਕਦਾ ਸਾਢੇ ਤਿੰਨ ਸੌ ਵਾਲੀ ਤੇ ਕੋਈ ਉੱਤੀ ਪੰਜ ਸੌ ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟੇਰੀਆ ਸਾਰੇ ਉੱਡ ਜਾਣੇ ਸੀ। ਉਹ ਅਸੀਂ ਤਾਂ ਉਸ ਲੀਗ 'ਚ ਹੈ ਨਹੀਂ, ਉਹ ਜਿਹੜੇ ਲੀਗ ਹੈ ਉਹਨਾਂ ਤੋਂ ਉਹ ਆਪਦਾ ਇੰਤਜ਼ਾਮ ਕਰ ਲੈਣਗੇ।